ਕਈ ਦਿਨਾਂ ਦੀ ਘੁਸਰ-ਮੁਸਰ ਤੋਂ ਬਾਅਦ ਆਖ਼ਰ ਵੀਰ ਜੀ ਬੀਜੀ ਆਲੀ ਸੰਦੂਕੜੀ ਖੋਲ੍ਹਣ ਨੂੰ ਰਾਜ਼ੀ ਹੋ ਗਏ। ਚਾਹੇ ਵੀਰ ਜੀ ਚਾਰਾਂ ਭਰਾਵਾਂ 'ਚ ਸਭ ਤੋਂ ਵੱਡੇ ਸਨ, ਪਰ ਬੀਜੀ ਵੀਰ ਜੀ ਕੋਲ ਹੀ ਰਹਿੰਦੇ ਸਨ। ਅਸੀਂ ਸਭ ਤੋਂ ਛੋਟੇ ਸੀ, ਪਰ ਅਸੀਂ ਆਪਣੀ ਆਜ਼ਾਦੀ ਦੇ ਲਾਲਚ ਵਿੱਚ ਇਹ ਫ਼ਰਜ਼ ਨਿਭਾ ਨਹੀਂ ਸਕੇ। ਬਾਕੀ ਅਸੀਂ ਦੋਨੇ ਘਰ ਬੱਸ ਕਦੇ-ਕਦੇ ਬੀਜੀ ਦਾ ਪਤਾ ਲੈਣ ਆਉਂਦੇ ਸੀ। ਹੋਰ ਸਾਡਾ ਕਿਸੇ ਗੱਲ ਨਾਲ ਕੋਈ ਲੈਣਾ-ਦੇਣਾ ਨਹੀਂ ਸੀ। ਬੀਜੀ ਕੋਲੇ ਪਿਤਾ ਜੀ ਦਾ ਵਾਧੂ ਪੈਸਾ ਸੀ ਤੇ ਉਹਨਾਂ ਨੂੰ ਪੈਨਸ਼ਨ ਵੀ ਆਉਂਦੀ ਸੀ। ਚਾਹੇ ਬਹੁਤੀ ਪੈਨਸ਼ਨ ਰੋਟੀ ਦੇ ਖ਼ਰਚੇ ਤੇ ਬੀਜੀ ਦੀ ਦਵਾ-ਦਾਰੂ 'ਤੇ ਖ਼ਰਚ ਹੋ ਜਾਂਦੀ ਸੀ, ਫਿਰ ਵੀ ਬੀਜੀ ਕੋਲ ਪੈਸਾ ਬਚ ਹੀ ਜਾਂਦਾ ਸੀ ਤੇ ਹੋਰ ਕਿਤੇ ਖ਼ਰਚ ਕਰਨਾ ਨਹੀਂ ਸੀ ਹੁੰਦਾ। ਬੱਸ ਮੇਰੀ ਇੱਕੋ ਹੀ ਨਨਾਣ ਹੈ, ਉਹ ਕਦੇ-ਕਦੇ ਗੇੜਾ ਮਾਰਦੀ ਤੇ ਬੀਜੀ ਹੀ ਜਾਂਦੀ ਨੂੰ ਤਿਲ-ਫੁੱਲ ਸਰਧਾ ਦੇ ਦਿੰਦੇ। ਇਸ ਨਾਲ ਸਾਡੀ ਸਭ ਦੀ ਸਿਰਦਰਦੀ ਵੀ ਮੁੱਕੀ ਹੋਈ ਸੀ। ਨਨਾਣ ਤੇ ਨਣਦੋਈਏ ਨਾਲ ਸਾਡੇ ਸੰਬੰਧ ਵੀ ਬਹੁਤ ਸੁਖਾਲੇ ਨਹੀਂ ਸਨ। ਨਾ ਉਹ ਸਾਡੇ ਨਾਲ ਬੋਲਦੇ ਸੀ ਤੇ ਨਾ ਹੀ ਅਸੀਂ ਉਹਨਾਂ ਨੂੰ ਬਹੁਤਾ ਮੂੰਹ ਲਾਇਆ ਸੀ। ਇੱਕ ਦਿਨ ਇਨ੍ਹਾਂ ਚਾਰਾਂ ਭਰਾਵਾਂ ਦਾ ਇਹੀ ਹਾਲ ਹੈ। ਨਾ ਜੀਜਾ ਸਾਨੂੰ ਕਦੇ ਸਿੱਧਾ ਬੋਲਿਆ ਤੇ ਨਾ ਦੀਦੀ, ਪਰ ਬਹੁਤੀ ਲਿਪ-ਲਿਪ ਸਾਡੇ ਤੋਂ ਵੀ ਨਹੀਂ ਹੁੰਦੀ। ਹਾਂ, ਮਾਵਾਂ ਧੀਆਂ ਹੀ ਅਕਸਰ ਗੁਰਮਤਿ ਕਰਦੀਆਂ ਰਹਿੰਦੀਆਂ। ਦੀਦੀ ਤੇ ਬੀਜੀ ਦੀ ਰਮਜ਼ ਮਿਲਦੀ ਸੀ ਤੇ ਨਣਦੋਈਆ ਤਾਂ ਸੁੱਖ ਨਾਲ ਆਉਂਦਾ ਹੀ ਨਹੀਂ ਸੀ, ਨਹੀਂ ਤਾਂ ਨਾ ਸਹੀ, ਕਿਹੜਾ ਰੋਜ਼ ਦੀ ਉਸ ਦੀ ਕਿਚ-ਕਿਚ ਸਹੇ। ਹਰ ਇੱਕ ਦੀ ਆਪਣੀ ਇੱਜ਼ਤ ਹੁੰਦੀ ਹੈ, ਇਸ ਲਈ ਅਸੀਂ ਤਾਂ ਸ਼ੁਰੂ ਤੋਂ ਹੀ ਉਹਨਾਂ ਕੋਲ ਬਹੁਤਾ ਨਹੀਂ ਸੀ ਜਾਂਦੇ। ਜਿਸ ਦਿਨ ਬੀਜੀ ਦੇ ਧੱਕੇ ਗਏ ਵੀ ਤਾਂ ਬੇਇੱਜ਼ਤੀ ਕਰਵਾ ਕੇ ਹੀ ਮੁੜੇ। ਉਹਨਾਂ ਦੇ ਗਿਲੇ-ਸ਼ਿਕਵੇ, ਰੀਸ-ਰੋਸੇ ਹੀ ਨਾ ਮੁੱਕਦੇ। ਇਸੇ ਲਈ ਅਸੀਂ ਉਹਨਾਂ ਦੀ ਪਰਵਾਹ ਕਰਨੀ ਛੱਡ ਦਿੱਤੀ। ਹਾਂ, ਮੈਂ ਗੱਲ ਕਰਦੀ ਸੀ ਬੀਜੀ ਦੀ ਸੰਦੂਕੜੀ ਦੀ। ਬੀਜੀ ਦੀ ਸੰਦੂਕੜੀ ਨੂੰ ਹਮੇਸ਼ਾ ਤਾਲਾ ਲਗਾ ਕੇ ਰੱਖਦੇ ਤੇ ਕੁੰਜੀ ਵੀ ਗੀਝੇ ਵਿੱਚ ਪਾ ਕੇ ਰੱਖਦੇ। ਉਹਨਾਂ ਦੇ ਜਿਉਂਦੇ ਜੀ ਅਸੀਂ ਕਦੇ ਉਸ ਦੀ ਸੰਦੂਕੜੀ ਵਿੱਚ ਦਿਲਚਸਪੀ ਨਹੀਂ ਲਈ ਸੀ। ਉਹ ਤਕਰੀਬਨ ਸਾਰੀਆਂ ਬੁੜ੍ਹੀਆਂ ਦੀ ਆਦਤ ਹੁੰਦੀ ਹੈ ਗੋਝੀ ਰੱਖਣ ਦੀ। ਹੋਰ ਕਿਹੜਾ ਬੀਜੀ ਨੇ ਡਾਲਰ ਜੋੜੇ ਹੋਣਗੇ। ਹਾਂ, ਬੀਜੀ ਕੋਲ ਥੋੜ੍ਹਾ ਜਿਹਾ ਸੋਨਾ ਸੀ, ਉਹ ਸਾਰਿਆਂ ਨੂੰ ਪਤਾ ਹੀ ਸੀ। ਕਈ ਐਫਡੀਆਂ ਸਨ ਜੋ ਵੀਰ ਜੀ ਨੇ ਹੀ ਬਣਵਾਈਆਂ ਸਨ ਪਿਤਾ ਜੀ ਦੇ ਹੁੰਦਿਆਂ, ਪਰ ਫਿਰ ਵੀ ਸਾਰਿਆਂ ਨੂੰ ਤਾਂਘ ਜਿਹੀ ਸੀ ਬੀਜੀ ਦੀ ਸੰਦੂਕੜੀ ਫਰੋਲਣ ਦੀ। ਪਰ ਵੱਡੇ ਵੀਰ ਜੀ ਇਸ ਬਾਰੇ ਚੁੱਪ ਹੀ ਸਨ, ਪਤਾ ਨਹੀਂ ਕਿਉਂ। ਉਹਨਾਂ ਦਾ ਚਿਹਰਾ ਸੰਦੂਕੜੀ ਦਾ ਜ਼ਿਕਰ ਕਰਨ 'ਤੇ ਹੀ ਉਤਰ ਜਾਂਦਾ ਸੀ। ਇਸ ਤਰ੍ਹਾਂ ਸਾਰਿਆਂ ਦਾ ਸ਼ੱਕ ਵਧ ਜਾਂਦਾ, ਪਰ ਬੋਲਦਾ ਕੋਈ ਨਹੀਂ ਸੀ। ਵੱਡੇ ਵੀਰ ਜੀ ਕੋਲੋਂ ਸਾਰੇ ਝਿਫਦੇ ਸਨ।
ਬੀਜੀ ਲੰਮੀ ਬਿਮਾਰੀ ਤੋਂ ਬਾਅਦ 4 ਕੁ ਮਹੀਨੇ ਪਹਿਲਾਂ ਹੀ ਪੂਰੇ ਹੋ ਗਏ ਸਨ। ਉਹਨਾਂ ਦੇ ਅੰਤਿਮ ਸੰਸਕਾਰ ਅਤੇ ਅੰਤਿਮ ਅਰਦਾਸ 'ਤੇ ਚਾਹੇ ਦੀਦੀ ਦਾ ਸਾਰਾ ਪਰਿਵਾਰ ਹੀ ਆਇਆ ਸੀ, ਪਰ ਉਹਨਾਂ ਸਾਡੇ ਕਿਸੇ ਨਾਲ ਵੀ ਬਹੁਤਾ ਰੁੱਖ ਨਹੀਂ ਰਲਾਇਆ। ਦੀਦੀ ਤਾਂ ਬੱਸ ਬਹੁਤਾ ਸਮਾਂ ਆਪਣੀ ਮਾਂ ਨੂੰ ਰੋਂਦੀ ਰਹੀ। ਉਸਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਸਾਡੇ ਸਾਰਿਆਂ ਨਾਲ ਇਸ ਗੱਲੋਂ ਖ਼ਫ਼ਾ ਸਨ ਕਿ ਅਸੀਂ ਬੀਜੀ ਦੀ ਪੂਰੀ ਸੇਵਾ ਨਹੀਂ ਕੀਤੀ। ਤੁਸੀਂ ਮੇਰੀ ਮਾਂ ਨੂੰ ਕੁੱਟ-ਕੁੱਟ ਕੇ ਮਾਰਿਆ ਹੈ। ਮੇਰੀ ਮਾਂ ਮੈਨੂੰ ਤੇ ਆਪਣੇ ਦੋਹਤਿਆਂ ਨੂੰ ਤਰਸਦੀ ਮਰ ਗਈ। ਤੁਸੀਂ ਉਸ ਦੇ ਬੋਲਣ 'ਤੇ ਅਤੇ ਫ਼ੋਨ ਕਰਨ 'ਤੇ ਪਾਬੰਦੀਆਂ ਲਾਉਂਦੇ ਸੀ। ਗੁੱਸੇ ਵਿੱਚ ਆਈ ਅਕਸਰ ਉਹ ਇਹ ਗੱਲਾਂ ਮੂੰਹ 'ਤੇ ਹੀ ਕਹਿੰਦੀ। ਗੱਲਾਂ ਉਸ ਦੀਆਂ ਵੀ ਜਾਇਜ਼ ਸਨ, ਕਿਉਂਕਿ ਅਸੀਂ ਕਿਸੇ ਵੀ ਵਿਆਹ-ਸ਼ਾਦੀ 'ਤੇ ਉਸ ਨੂੰ ਧੀਆਂ ਆਲਾ ਮਾਣ ਨਹੀਂ ਦਿੱਤਾ, ਕਾਰਨ ਚਾਹੇ ਕੁਝ ਵੀ ਸੀ। ਮਾਵਾਂ ਧੀਆਂ ਮਿਲਣ ਨੂੰ ਵੀ ਤਰਸਦੀਆਂ ਸਨ। ਹਰ ਵਿਆਹ 'ਤੇ ਧੀ ਅਤੇ ਉਸਦੇ ਪਰਿਵਾਰ ਨੂੰ ਨਾ ਵੇਖ ਕੇ ਬੀਜੀ ਦੇ ਦਿਲ ਨੂੰ ਹੌਲ ਪੈਂਦੇ। ਉਹ ਡਰਦੀ ਬੋਲਦੀ ਕੁਝ ਨਾ, ਪਰ ਅੰਦਰੋਂ-ਅੰਦਰੀ ਕੁਲਝਦੀ ਰਹਿੰਦੀ। ਕਈ ਵਾਰੀ ਬੀਜੀ ਦੀ ਧੀ ਕੋਲੇ 4 ਦਿਨ ਲਾਉਣ ਨੂੰ ਦਿਲ ਕਰਦਾ, ਪਰ ਜੀਜਾ ਜੀ ਦੇ ਸੁਭਾਅ ਕਰਕੇ ਉਹ ਚੁੱਪ ਕਰ ਜਾਂਦੇ। ਵੱਡੇ ਵੀਰ ਜੀ ਤੇ ਵੱਡੀ ਦੀਦੀ ਸਾਨੂੰ ਸਾਰਿਆਂ ਨੂੰ ਆਪਣੇ ਬੰਧਨ ਵਿੱਚ ਰੱਖਦੇ ਸਨ। ਉਹ ਸਾਡੇ ਕਿਸੇ ਦੇ ਵੀ ਦੀਦੀ ਨੂੰ ਫ਼ੋਨ ਕਰਨ 'ਤੇ ਖਿਝਦੇ। ਅਸੀਂ ਵੱਡੇ ਵੀਰ ਜੀ ਤੋਂ ਬਿਨਾਂ ਪੁੱਛੇ ਦੀਦੀ ਨਾਲ ਕੋਈ ਗੱਲ ਵੀ ਨਹੀਂ ਸੀ ਕਰ ਸਕਦੇ। ਵਿਚਾਲੜੇ ਵੀਰ ਜੀ ਦਾ ਵੀ ਇਹੀ ਹਾਲ ਸੀ। ਹੁਣ ਵੱਡੇ ਵੀਰ ਜੀ ਦੀ ਚਿੰਤਾ ਵੀ ਜਾਇਜ਼ ਸੀ। ਐਫਡੀਆਂ ਤੁੜਵਾਉਣ ਲਈ ਦੀਦੀ ਦੀ ਲੋੜ ਪੈਣੀ ਸੀ ਤੇ ਦੀਦੀ ਨੂੰ ਕਹਿਣਾ ਸੌਖਾ ਨਹੀਂ ਸੀ। ਵੱਡੇ ਵੀਰ ਜੀ ਨੇ ਤਾਂ ਦੀਦੀ ਨੂੰ ਆਪਣੇ ਘਰ ਆਉਣ ਤੋਂ ਵੀ ਵਰਜ ਦਿੱਤਾ ਸੀ। ਮਾਵਾਂ ਧੀਆਂ ਦੀ ਫ਼ੋਨ ਵਾਰਤਾ ਤੋਂ ਦੁਖੀ ਹੋ ਕੇ ਉਸ ਨੇ ਆਪਣਾ ਲੈਂਡਲਾਈਨ ਨੰਬਰ ਵੀ ਕਟਵਾ ਦਿੱਤਾ ਸੀ। ਇਹਨਾਂ ਨੇ ਵੀ ਤਾਂ ਦੀਦੀ ਨੂੰ ਬਹੁਤ ਚੰਗਾ-ਮੰਦਾ ਬੋਲਿਆ ਸੀ। ਵਿਚਾਲੜੇ ਵੀਰ ਜੀ ਨੇ ਵੀ ਦੀਦੀ ਨਾਲ ਕੋਈ ਘੱਟ ਨਹੀਂ ਕੀਤੀ ਸੀ। ਬਹੁਤ ਤਾਅਨੇ-ਮਿਹਣੇ ਦਿੱਤੇ ਸਨ। ਸੋ ਬੀਜੀ ਦੇ ਜਾਣ ਤੋਂ ਮਗਰੋਂ ਕਈ ਦਿਨ ਤੱਕ ਵੱਡੇ ਵੀਰ ਜੀ ਦੀ ਸੰਦੂਕੜੀ ਖੋਲ੍ਹਣ ਤੋਂ ਕੇਸਲ ਜਿਹੀ ਵੱਟਦੇ ਰਹੇ, ਕਿਉਂਕਿ ਉਹਨਾਂ ਨੂੰ ਅੰਦਰੋਂ ਆਪਣਾ ਡਰ ਸਤਾਉਂਦਾ ਸੀ। ਇੱਕ ਦੋ ਵਾਰੀ ਸੰਦੂਕੜੀ ਖੋਲ੍ਹਣ ਦਾ ਪ੍ਰੋਗਰਾਮ ਵੀ ਬਣਿਆ, ਪਰ ਐਨ ਮੌਕੇ 'ਤੇ ਆ ਕੇ ਬਦਲ ਗਿਆ।
ਗੱਲ ਦੀਦੀ ਨੂੰ ਦੱਸਣ ਜਾਂ ਨਾ ਦੱਸਣ 'ਤੇ ਆ ਕੇ ਅਟਕ ਜਾਂਦੀ। ਦੱਸਣਾ ਵੀ ਪੈਣਾ ਸੀ, ਕਿਉਂਕਿ ਦੀਦੀ ਦੀ ਬੈਂਕ ਵਿੱਚ ਹਾਜ਼ਰੀ ਜ਼ਰੂਰੀ ਸੀ ਤੇ ਜੇ ਦੱਸੇ ਤਾਂ ਕੌਣ ਦੱਸੇ? ਪਤਾ ਸੀ ਕਿ ਦੀਦੀ ਅੱਗੋਂ ਧਨੇਸੜੀ ਦੇਊ, ਇੱਕ ਦੀਆਂ 10 ਸੁਣਾਊ। ਵੈਸੇ ਵੱਡੇ ਵੀਰ ਜੀ ਭੋਲਾ ਜਿਹਾ ਮੂੰਹ ਬਣਾ ਕੇ, ਸਾਊ ਜਿਹੇ ਬਣ ਕੇ ਗੱਲ ਕਰਨ ਦੇ ਮਾਹਰ ਸਨ। ਉਹ ਗੱਲ ਕਰ ਵੀ ਲੈਂਦੇ, ਪਰ ਉਹਨਾਂ ਨੂੰ ਵੱਡੀ ਦੀਦੀ ਨੇ ਰੋਕ ਦਿੱਤਾ ਅਖੇ ਭੈਣ ਨੇ ਗਲਤ ਬੋਲਣਾ ਹੈ ਤੇ ਤੁਹਾਡਾ ਬਲੱਡ ਵਧ ਜਾਣਾ ਹੈ ਤੇ ਤੁਸੀਂ ਬਿਮਾਰ ਹੋ ਜਾਓਗੇ, ਤੁਸੀਂ ਰਹਿਣ ਹੀ ਦਿਓ। ਕਿਉਂ ਦੀਦੀ ਨਾਲ ਗੱਲ ਕਰਨ ਨੂੰ ਤੇ ਵੱਡੇ ਵੀਰ ਜੀ ਨੇ ਵੱਡੀ ਦੀਦੀ ਦਾ ਹੁਕਮ ਮੰਨ ਲਿਆ। ਫਿਰ ਵੱਡੇ ਵੀਰ ਜੀ ਨੇ ਵਿਚਾਲੜੇ ਵੀਰ ਜੀ ਦੀ ਡਿਊਟੀ ਲਾ ਦਿੱਤੀ ਗੱਲ ਕਰਨ ਦੀ। ਖੈਰ, ਉਸਨੇ ਦੀਦੀ ਨਾਲ ਗੋਲ-ਮੋਲ ਜਿਹੀ ਗੱਲ ਕੀਤੀ ਤੇ ਸੰਦੂਕੜੀ ਵਾਲੀ ਗੱਲ ਦਾ ਜ਼ਿਕਰ ਵੀ ਕਰ ਦਿੱਤਾ। ਦੀਦੀ ਨੇ ਹਾਂ ਪੱਖੀ ਹੁੰਗਾਰਾ ਨਹੀਂ ਭਰਿਆ ਤੇ ਕੋਈ ਨਾ ਗੱਲ ਕਰਾਂਗੇ ਕਹਿ ਕੇ ਫੋਨ ਕੱਟ ਦਿੱਤਾ। ਸਾਨੂੰ ਕਿਸੇ ਗੱਲ ਸਿਰ ਪੱਤਣ ਲੱਗਦੀ ਨਾ ਦਿਸੀ ਤੇ ਵੱਡੇ ਵੀਰ ਜੀ ਦੀ ਚਿੰਤਾ ਹੋਰ ਵਧ ਗਈ। ਆਖ਼ਰ ਬੀਜੀ ਦੀ ਸੰਦੂਕੜੀ ਨੂੰ ਤਿੰਨਾਂ ਭਰਾਵਾਂ ਨੇ ਹੀ ਖੋਲ੍ਹ ਲਿਆ। ਅਸੀਂ ਤਿੰਨੇ ਦਰਾਣੀਆਂ ਜਠਾਣੀਆਂ ਮੌਕੇ 'ਤੇ ਹਾਜ਼ਰ ਹੀ ਸੀ। ਚਾਹੇ ਕੋਈ ਬਹੁਤਾ ਉਤਾਵਲਾਪਣ ਨਹੀਂ ਸੀ, ਪਰ ਕੀ ਹੈ ਦੇਖਣ ਦੀ ਤਾਂਘ ਜ਼ਰੂਰ ਸੀ। ਸੰਦੂਕੜੀ ਵਿੱਚ ਬੀਜੀ ਨੂੰ ਲੈਣ-ਦੇਣ ਵਿੱਚ ਮਿਲੇ ਸੂਟ, ਅਣਲੱਗ ਸ਼ਾਲ ਤੇ ਮੋਮੀ ਕਾਗਜ਼ ਵਿੱਚ ਲਪੇਟੀ ਕੁਝ ਨਕਦੀ ਤੋਂ ਇਲਾਵਾ ਇੱਕ ਰੁਮਾਲੀ 'ਚ ਬੰਨ੍ਹਿਆ ਕੁਝ ਕੁ ਟੂਮਾਂ, ਇੱਕ ਮਟਰਨ ਵਾਲਾ, ਦੋ ਛਾਪਾਂ, ਵੱਡੇ-ਵੱਡੇ ਤੁੰਗਲ ਇੱਕ ਜੋੜੀ, ਨਵੇਂ ਅਣਲੱਗ ਟੌਪਸ ਤੇ ਟੁੱਟੀਆਂ ਹੋਈਆਂ ਵਾਲੀਆਂ ਵੀ ਸਨ। ਕੋਈ ਅੰਦਾਜ਼ਨ 5-6 ਤੋਲਾ ਹੋਵੇਗਾ। ਪਲਾਸਟਿਕ ਦੇ ਲਿਫ਼ਾਫ਼ੇ ਵਿੱਚ ਤੈਅ ਕਰਕੇ ਰੱਖੀਆਂ ਐਫਡੀਆਂ ਸਨ। ਇਹ ਸਾਰੇ ਭਰਾ ਜ਼ੋਰ-ਜ਼ੋਰ ਦੀ ਹੱਸ ਰਹੇ ਸਨ, ਅਖੇ ਖੋਦਿਆ ਪਹਾੜ ਨਿਕਲੀ ਚੂਹੀਆਂ ਵਾਲੀ ਗੱਲ ਹੋ ਗਈ ਆਪਣੇ ਨਾਲ ਤਾਂ। ਫਿਰ ਮੈਂ ਦੇਖਿਆ ਇੱਕ ਹੋਰ ਲਿਫ਼ਾਫ਼ਾ ਪਿਆ ਸੀ ਖਾਕੀ ਕਾਗਜ਼ ਦਾ। ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਦੀਦੀ ਦੀ ਬੀਜੀ ਨਾਲ ਇੱਕ ਫੋਟੋ ਸੀ ਨਿੱਕੀ ਹੁੰਦੀ ਦੀ। ਦੀਦੀ ਨੂੰ ਬੀਜੀ ਨੇ ਕੁੱਛੜ ਵਿੱਚ ਚੁੱਕਿਆ ਹੋਇਆ ਸੀ। ਬੀਜੀ ਸ਼ਾਇਦ ਦੀਦੀ ਦੀ ਇਹ ਫੋਟੋ ਵੇਖ ਕੇ ਹੀ ਦਿਲ ਰਾਜ਼ੀ ਕਰਦੇ ਹੋਣਗੇ। ਜਦੋਂ ਕਦੇ ਬੀਜੀ ਦਾ ਦੀਦੀ ਨੂੰ ਮਿਲਣ ਦਾ ਦਿਲ ਕਰਦਾ ਹੋਵੇਗਾ ਤਾਂ ਬੀਜੀ ਇਸ ਫੋਟੋ ਨਾਲ ਹੀ ਗੱਲਾਂ ਕਰਕੇ ਸਾਰ ਲੈਂਦੇ ਹੋਣਗੇ। ਹਾਂ, ਇੱਕ ਪੁਰਾਣੀ ਲੋਈ ਵੀ ਪਈ ਸੀ ਜੋ ਪਿਤਾ ਜੀ ਦੀ ਲੱਗਦੀ ਸੀ। ਬੀਜੀ ਨੇ ਨਿਸ਼ਾਨੀ ਦੇ ਰੂਪ ਵਿੱਚ ਸੰਭਾਲ ਕੇ ਰੱਖੀ ਲੱਗਦੀ ਸੀ। ਮੈਨੂੰ ਲੱਗਿਆ ਬੀਜੀ ਦਾ ਅਸਲੀ ਖ਼ਜ਼ਾਨਾ ਸੋਨਾ, ਨਕਦੀ, ਐਫਡੀਆਂ ਨਹੀਂ, ਸਗੋਂ ਦੀਦੀ ਦੀ ਫੋਟੋ ਸੀ, ਜਿਸ ਨਾਲ ਬੀਜੀ ਵੇਲੇ ਕੁਵੇਲੇ ਗੱਲਾਂ ਕਰਕੇ ਆਪਣਾ ਮਨ ਹੌਲਾ ਕਰਦੇ ਸੀ।
ਜਾਂ ਉਹ ਪੁਰਾਣੀ ਲੋਈ ਸੀ ਜਿਸ ਨਾਲ ਪਿਤਾ ਜੀ ਦੀਆਂ ਗੱਲਾਂ ਕਰਕੇ ਉਹ ਆਪਣੇ ਸੁਨਹਿਰੀ ਦਿਨਾਂ ਨੂੰ ਯਾਦ ਕਰਦੇ ਹੋਣਗੇ ਤੇ ਪਿਤਾ ਜੀ ਨੂੰ ਉਲਾਂਭੇ ਵੀ ਦਿੰਦੇ ਹੋਣਗੇ। ਬੀਜੀ ਦੀ ਧੀ ਨਾਲ ਫੋਟੋ ਤੇ ਧੀ ਪ੍ਰਤੀ ਪਿਆਰ ਦੇਖ ਕੇ ਮੈਨੂੰ ਵੀ ਮੇਰੀ ਮੀਲਾਂ ਦੂਰ ਬੈਠੀ ਧੀ ਦਾ ਖਿਆਲ ਆ ਗਿਆ। ਮਾਵਾਂ ਨੂੰ ਧੀਆਂ ਕਿੰਨੀਆਂ ਪਿਆਰੀਆਂ ਹੁੰਦੀਆਂ ਹਨ। ਪੁੱਤਾਂ ਲਈ ਤਾਂ ਬਸ ਸੋਨਾ ਤੇ ਨਗਦੀ ਹੀ ਖਜ਼ਾਨਾ ਹੁੰਦਾ ਹੈ, ਪਰ ਮੈਨੂੰ ਮਾਂ ਦੀ ਫੋਟੋ ਹੀ ਬੀਜੀ ਦਾ ਅਸਲੀ ਖਜ਼ਾਨਾ ਲੱਗਿਆ। ਜਿਸ ਧੀ ਵੱਲੋਂ ਕਲਪਦੀ ਬੀਜੀ ਇਸ ਸੰਸਾਰ ਤੋਂ ਰੁਖਸਤ ਹੋ ਗਈ। ਮੇਰਾ ਧਿਆਨ ਹੁਣ ਬੀਜੀ ਦੇ ਸੋਨੇ ਨਗਦੀ ਵੱਲ ਨਹੀਂ, ਸਗੋਂ ਆਪਣੀ ਧੀ ਵੱਲ ਸੀ, ਜੋ ਮੇਰਾ ਖਜ਼ਾਨਾ ਸੀ। ਰਮੇਸ਼ ਸੇਠੀ ਬਾਦਲ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।